ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਨੂੰ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨਾਲ ਦੋਸਤੋ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ, ਵੀਡੀਓ ਜ਼ਰੂਰ ਇੱਕ ਵਾਰੀ ਦੇਖਿਓ ਕਿ ਦੋਸਤੋ, ਜੋ ਲੱਖਾ ਸਿਧਾਣਾ ਬੰਦਾ ਹੈਗਾ, ਕੀ ਯਾਰ ਉਹ ਜਮਾਂ ਵਿਹਲਾ ਤੇ ਅਵਾਰਾ ਹੀ ਹੈਗਾ? ਕੀ ਉਹਨੂੰ ਮੰਨ ਲਾ ਕੋਈ ਆਪਦੇ ਪਰਿਵਾਰ ਦੇ ਕੰਮਾਂ ਦਾ ਜਾਂ ਘਰ ਦੀ ਸੌ ਕਬੀਲਦਾਰੀਆਂ ਦਾ, ਕਈਆਂ ਨੂੰ ਤਾਂ, ਮੇਰੇ ਵਰਗਿਆਂ ਨੂੰ ਤਾਂ ਇੱਕ ਘੰਟੇ ਦਾ ਵਿਹਲ ਨਹੀਂ ਹੁੰਦੀ, ਨਾਲੇ ਆ ਕੇ ਖੇਤ ਹੀ ਬਹਿਣਾ ਹੁੰਦਾ, ਆ ਬੈਠੇ ਆਂਗੇ, ਹਾਏ ਕੰਮ, ਹਾਏ ਕੰਮ, ਹਾਏ ਕੰਮ ਹੋਈ ਜਾਂਦੀ ਹੈ। ਕੀ ਮੰਨ ਲਾ ਉਹ ਜਮਾਂ ਯਾਰ ਵਿਹਲਾ ਹੀ ਹੈ ਤੇ ਅਵਾਰਾ ਹੀ ਕਹਿ ਸਕਦੇ ਆ ਨਾ ਆਪਾਂ ਵੀ ਜਿਹਨੂੰ ਕੋਈ ਆਪਦਾ ਕੰਮ ਨਹੀਂਗਾ। ਪਿਛਲੇ ਸਮੇਂ 'ਚ ਆਪਾਂ ਦੇਖਿਆ ਹੈਗਾ ਕਿ ਮੰਨ ਲਾ ਵੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਮੰਨ ਲਾ ਉਹ ਗਿਆ ਤੇ ਉਹਨੇ ਲੋੜਵੰਦ ਮਰੀਜ਼ਾਂ ਦੀ ਮਦਦ ਕੀਤੀ ਹੈ, ਜਿਨ੍ਹਾਂ ਤੋਂ ਨਜਾਇਜ਼ ਪੈਸੇ ਡਾਕਟਰ ਲੈਂਦੇ ਆ। ਫਿਰ ਉਹ ਪੰਜਾਬੀ ਜਿਹੜੇ ਮੰਨ ਲਾ ਵੀ ਸਕੂਲ ਹੈਗੇ ਇੰਗਲਿਸ਼ ਮੀਡੀਅਮ ਵਾਲੇ, ਜੋ ਕਿ ਮੰਨ ਲਾ ਵੀ ਆਪਣੇ ਜਿਹੜਾ ਪੰਜਾਬ ਦਾ ਇਤਿਹਾਸ ਹੈ ਉਹਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਪੇਸ਼ ਕਰਦੇ ਆ, ਉਹਨਾਂ ਕੰਨੀ ਭੱਜਦਾ ਵੀ ਤੁਸੀਂ ਭਾਈ ਇਹ ਕੰਮ ਨਾ ਕਰੋ। ਜ਼ਮੀਨ ਪੰਜਾਬ ਦੀ, ਪੈਸਾ ਪੰਜਾਬ ਦਾ, ਬਿਜਲੀ ਪਾਣੀ ਪੰਜਾਬ ਦਾ, ਤੇ ਪੰਜਾਬ ਦਾ ਹੀ ਗਲ ਘੁੱਟਣ ਦੇ ਤੁਲੇ ਹੋਏ ਆ ਉਹ ਸਕੂਲ ਆ ਜਿਹੜੇ ਇੰਗਲਿਸ਼ ਮੀਡੀਅਮ ਵਾਲੇ, ਉਹਨਾਂ ਕੰਨੀ ਭੱਜਦਾ ਹੈਗਾ। ਫੇਰ ਮੰਨ ਲਾ ਵੀ ਉਹਨੇ ਆਪਣੇ ਆਹ ਪੰਜਾਬੀ ਮਾਂ ਬੋਲੀ ਬਾਰੇ ਵੀ ਕਿੰਨਾ ਮੰਨ ਲਾ ਵੀ ਕਈ ਸਾਲਾਂ ਦਾ ਲੜਦਾ ਆਉਂਦਾ ਹੈਗਾ ਵੀ ਇੱਕ ਦੋ ਪਰਚੇ ਵੀ ਪੈ ਗਏ ਆ। ਜੇਲ੍ਹ ਤਾਂ ਖੈਰ ਉਹਦੇ ਨਾਨਕੇ ਹੈਗੇ, ਉਹ ਤਾਂ ਜਾਣਾ ਹੀ ਆਉਂਦਾ ਹੁੰਦਾ ਇਹਨਾਂ ਨੇ। ਹੁਣ ਆਪਾਂ ਦੂਜੀ ਭਾਸ਼ਾ 'ਚ ਗੱਲ ਕਰ ਲੈਂਦੇ, ਉਹ ਗੈਂਗਸਟਰ ਹੁੰਦਾ, ਜੇਲ੍ਹ ਤਾਂ ਨਾਨਕੇ ਹੁੰਦੇ ਉਹਦੇ। ਲੋਕਾਂ ਦੀ ਬੋਲੀ ਆ ਇਹ ਵੀ ਅਵਾਰਾ ਗੈਂਗਸਟਰ ਆ ਉਹ। ਅਵਾਰਾ ਗੈਂਗਸਟਰ ਦੀਆਂ ਗੱਲਾਂ ਅੱਜ ਕਰਦੇ ਹਾਂ ਦੋਸਤੋ ਆਪਾਂ। ਫੇਰ ਉਹ ਗੈਂਗਸਟਰ ਆ ਜਿਹੜਾ ਮੰਨ ਲਾ ਲੱਖਾ ਸਿਧਾਣਾ, ਰੁੱਖਾਂ ਦੇ ਪਿੱਛੇ ਬਹੁਤ ਮੰਨ ਲਾ ਵੀ ਆਪਦੇ ਪਿੰਡ 'ਚ, ਇਲਾਕੇ 'ਚ ਵੈਰ ਪਾਈ ਜਾਂਦਾ। ਆਪਾਂ ਰੁੱਖ ਪੱਟਣ ਤੇ ਤੁਲੇ ਆ, ਉਹ ਰੁੱਖ ਬਚਾਉਣ ਤੇ ਤੁਲਿਆ। ਕਈ ਤਾਂ ਵਿੱਚ ਥੱਲੇ ਕਮੈਂਟ ਕਰਦੇ ਆ, ਜਦੋਂ ਆਹ ਪਿੱਛੇ ਜੇ ਟਾਹਲੀਆਂ ਵਾਲਾ ਮੁੱਦਾ ਉਹਨੇ ਚੱਕਿਆ ਸੀ, ਟਾਹਲੀਆਂ ਪੁੱਟੀਆਂ ਸੀ, ਕਹਿੰਦੇ ਤੈਨੂੰ ਤਾਂ ਨਹੀਂ ਵੋਟਾਂ ਪੈਂਦੀਆਂ, ਤੂੰ ਆਹ ਕੰਮ ਕਰਦਾ। ਸਹੀ ਗੱਲ ਆ ਬਾਈ।
ਉਹ ਇਹ ਕੰਮ ਕਰਦਾ, ਉਹਨੂੰ ਤਾਂ ਵੋਟਾਂ ਨਹੀਂ ਪੈਂਦੀਆਂ। ਜਿਹੜੇ ਦੂਜੇ ਹੈਗੇ, ਉਹ ਕਹਿ ਦਿੰਦੇ ਭਾਵੇਂ ਦਾਰੂ ਕੱਢੋ, ਭੁੱਕੀ ਵੇਚੋ, ਟੀਕੇ ਸ਼ੀਸ਼ੀਆਂ ਵੇਚੋ, ਦਰਖਤ ਪੱਟੋ, ਕਰੋ ਕੁਛ ਮਰਜ਼ੀ ਕਰੋ, ਪਰ ਸਾਨੂੰ ਵੋਟਾਂ ਪਾ ਦਿਓ। ਇਹ ਆ ਸਾਡੇ ਬਠਿੰਡੇ ਦੇ ਵਿੱਚ ਐਮਪੀ ਉੱਠਿਆ ਸੀ, ਇਹ ਕਹਿੰਦਾ ਸੀ ਜੀ ਪਹਿਲਾਂ ਕੰਮ ਦੇਖੋ, ਵੋਟਾਂ ਫੇਰ ਪਾਇਓ। ਇਹਨੂੰ ਵੋਟਾਂ ਕਿੱਥੋਂ ਪੈਣ? ਅੱਜ ਸਵੇਰੇ ਹੀ ਮੰਨ ਲਾ ਵੀ ਫੇਸਬੁੱਕ ਤੇ ਦੇਖਿਆ ਸੀ, ਉਹ ਮਾਨਸਾ ਵਾਲੀ ਭਾਖੜਾ ਨਹਿਰ ਹੈ, ਉਹਦੇ 'ਚ ਵੜਿਆ ਖੜਾ ਪੱਟੂ। ਉਹ ਲੋਕਾਂ ਨੂੰ ਪੁੱਛਣ ਲੱਗ ਗਿਆ, ਕਹਿੰਦਾ ਜੀ ਇਹ ਕਦੋਂ ਬੰਦ ਹੁੰਦੀ ਹੈ? ਉਹ ਕਹਿੰਦੇ ਜੀ ਪਿਛਲੇ 10 ਸਾਲਾਂ ਤੋਂ ਇਹ ਇੱਕ ਦਿਨ ਵੀ ਬੰਦ ਨਹੀਂ ਹੋਈ ਸੀ। ਪੁਰਾਣੇ ਸਮੇਂ ਤੋਂ, ਪੁਰਾਣੇ ਕੀ ਆ, ਮਗਰਲੇ ਸਮੇਂ ਤੋਂ, 10 ਸਾਲਾਂ ਤੋਂ। ਤੇ ਪਿਛਲੇ ਕਹਿੰਦੇ 2 ਸਾਲਾਂ ਤੋਂ ਇਹ 15 ਦਿਨ ਚੱਲਦੀ ਹੈ ਤੇ 15 ਦਿਨ ਬੰਦ ਰਹਿੰਦੀ ਹੈ। ਮਾਨਸਾ ਏਰੀਆ ਜ਼ਿਆਦਾਤਰ ਨਰਮੇ ਦਾ ਏਰੀਆ ਹੈਗਾ, ਹੋ ਸਕਦਾ ਜਿੱਥੇ ਕੋਈ ਮੋਟਰਾਂ ਦਾ ਸਾਧਨ ਹੋਵੇ ਉੱਥੇ ਝੋਨਾ ਹੋਵੇ। ਠੀਕ ਹੈ। ਫਿਰ ਉਹਨੇ ਮੰਨ ਲਿਆ ਵੀ ਆਪਦਾ ਦਿਨ ਵੀ ਰੱਖਿਆ ਇੱਕ, ਖਣੀ ਬੁੱਧਵਾਰ ਆ, ਖਣੀ ਕਿਹੜਾ ਦਿਨ ਹੈਗਾ, ਜਿੱਥੇ ਕਿ ਲੋਕ ਉਹਦੇ ਕੋਲੇ ਉਹੋ ਜਿਹੇ ਕੇਸ ਲੈ ਕੇ ਆਉਂਦੇ ਆ ਕਿ ਜਿਹੜੇ ਉਲਝੇ ਪਏ ਹੁੰਦੇ ਜਮਾਂ। ਇੱਥੇ ਆ ਕੇ ਦੋਸਤੋ ਕਹਾਣੀ ਦਿਮਾਗੋਂ ਬਾਹਰ ਨਿਕਲ ਜਾਂਦੀ ਹੈ ਵੀ ਨਾਲੇ ਤਾਂ ਲੋਕ ਕਹਿੰਦੇ ਆ ਵੀ ਇਹ ਤਾਂ ਲੱਖਾ ਗੈਂਗਸਟਰ ਹੈ, ਲਗਾੜਾ ਅਵਾਰਾ ਸਾਰਾ ਕੁਝ ਹੀ ਕਹਿੰਦੇ ਹੈਗੇ, ਦੁੱਕੀ ਦਾ ਬੰਦਾ, ਇਹ ਲੀਰ ਹੈ, ਇਹ ਖੁੱਦੋ ਹੈ, ਫੁੱਟਬਾਲ ਹੈ, ਫਲਾਨਾ ਧਮਕਾ, ਸੌ ਸੌ ਕੁਛ ਕਹਿੰਦੇ ਆ। ਤੇ ਪਰ ਜਿਹੜੇ ਉਹਦੇ ਕੋਲੇ ਲੋਕ ਦੋਸਤੋ ਕੰਮ ਲੈ ਕੇ ਆਉਂਦੇ ਆ, ਉਹ ਉਹਨੂੰ ਉਹਨਾਂ ਭਾਅ ਦੀ ਮੰਨ ਲਾ ਵੀ ਹੋਰ ਕੋਈ ਬੰਦਾ ਹੀ ਹੈ ਨਹੀਂ ਜੋ ਲੱਖਾ ਗਾ, ਕੰਮ ਲੱਖਾ ਕਰਵਾਉਂਦਾ। ਨਾਲੇ ਕੋਈ ਉਹ ਐਮਐਲਏ ਨਹੀਂ, ਕੋਈ ਐਮਸੀ ਨਹੀਂ, ਕੋਈ ਕੁਛ ਨਹੀਂ ਗਾ, ਗੈਂਗਸਟਰ ਹੈ ਇੱਕ, ਲੋਕਾਂ ਦੀ ਬੋਲੀ ਦੇ ਹਿਸਾਬ ਨਾਲ ਗੈਂਗਸਟਰ ਆ ਉਹ। ਪਰ ਕੰਮ ਬਾਈ ਜੀ ਉਹ ਕਰਵਾ ਦਿੰਦਾ ਹੈ, ਜਿਹੜੇ ਮੌਕੇ ਦੇ ਵਿਧਾਇਕ, ਐਮਐਲਏ, ਐਮਪੀ ਜਿੱਤੇ ਹੋਏ ਨਹੀਂ ਕਰਵਾ ਸਕਦੇ। ਠੀਕ ਹੈ, ਜਿਹਦੇ ਕਿਸੇ ਭਰਾ ਨਾਲ ਹੈਗਾ ਬੰਦਾ ਖੜਦਾ ਹੈਗਾ। ਬਾਕੀ ਸਿਰੇ ਦੋਸਤੋ ਕੋਈ ਵੀ ਬੰਦਾ ਲਾ ਲਓ, ਆਪਦੀ ਮਾਂ ਦੇ ਪੇਟੋਂ ਨਾ ਤਾਂ ਕੋਈ ਗੈਂਗਸਟਰ ਜੰਮੇ, ਨਾ ਕੋਈ ਲੀਡਰ ਜੰਮੇ, ਨਾ ਕੋਈ ਰਾਗੀ ਢਾਡੀ ਜੰਮੇ। ਜਿਵੇਂ ਬਾਈ ਦੀਪ ਸਿੱਧੂ ਨੇ ਆਖਿਆ ਜੀ ਇੱਕ ਫਿਲਮ ਦੇ ਵਿੱਚ, ਕਹਿੰਦਾ ਜੀ ਮੈਂ ਤਾਂ ਇੱਕ ਬਾਹਿਆ ਵਾਹਣ ਸੀ, ਜਿਵੇਂ ਬੀਜ ਦੇ ਕੇ ਉਗਦਾ ਗਿਆ। ਉਸੇ ਤਰ੍ਹਾਂ ਹੀ ਦੋਸਤੋ ਬੱਚਾ ਹੁੰਦਾ ਵੀ ਜਿਹਨੂੰ ਜਿਹੜੇ ਪਾਸੇ ਮਰਜ਼ੀ ਤੋਰ ਲਓ, ਉਸੇ ਪਾਸੇ ਤੁਰਿਆ ਜਾਂਦਾ ਉਹ। ਹੋ ਸਕਦਾ ਇਸੇ ਹਿਸਾਬ ਨਾਲ ਦੋਸਤੋ ਇਹਦੇ ਨਾਲ ਵੀ ਸਮਾਂ ਇਹੀ ਵੀ ਵਾਪਰਿਆ ਹੋਵੇ। ਕਿਸੇ ਨਾਲ ਹੀ ਲਾ ਲਓ, ਆਪਦੇ ਨਾਲ ਵੀ ਦੋਸਤੋ ਮੰਨ ਲਾ ਵੀ ਇਹੋ ਜਿਹੇ ਪੁੱਠੇ ਸਿੱਧੇ ਕੰਮਾਂ ਚੋਂ ਨਿਕਲੇ ਹੈਗੇ। ਬਾਕੀ ਸਿਰੇ ਵੱਡੀ ਹੋਈ ਹਰੇਕ ਅੰਮਾ ਕਹਾਉਂਦੀ ਹੈ। ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਹਿੰਦੇ ਹੋਏ ਦੋਸਤੋ, ਜੋ ਮਨ 'ਚ ਵਿਚਾਰ ਹੈ ਤੁਹਾਡੇ ਨਾਲ ਸਾਂਝੇ ਕੀਤੇ ਆ। ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਮਸ਼ਵਰਾ ਦਿਆ ਕਰੋ।
ਜੇ ਦੋਸਤੋ ਵੀਡੀਓ ਫੇਸਬੁੱਕ ਤੇ ਵੇਖਦੇ ਹੋ ਤਾਂ ਮੰਨ ਲਓ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਜੇ YouTube ਤੇ ਵੇਖਣੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਿਓ ਅੱਗੇ ਤੋਂ, ਤਾਂ ਕਿ ਜੋ ਕੋਈ ਮਨ ਦੀਆਂ ਵਿਚਾਰਾਂ ਜਾਂ ਸੱਚੀਆਂ ਗੱਲਾਂ ਹੁੰਦੀਆਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰੀਏ, ਕਰਦੇ ਆਂਗੇ। ਤੁਹਾਡਾ ਆਪਣਾ ਛੋਟਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।